ਗੈਰ ਕਾਨੂੰਨੀ ਤਰੀਕੇ ਨਾਲ America ਵਿੱਚ ਦਾਖਲ ਹੋਏ ਇੱਕ ਹੋਰ ਟਰੱਕ ਡਰਾਈਵਰ ਨੇ ਇੱਕੋ ਪਰਿਵਾਰ ਦੇ ਛੇ ਜੀਆਂ ਨੂੰ ਦਰੜ ਦਿੱਤਾ ਤੇ ਚਾਰ ਜਣੇ ਦਮ ਤੋੜ ਗਏ। ਇੰਡੀਆਨਾ ਸੂਬੇ ਵਿੱਚ ਵਾਪਰੇ ਹਾਦਸੇ ਮਗਰੋਂ Trump ਸਰਕਾਰ ਨੇ ਵੀਹ ਮਿਲੀਅਨ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਦਾ ਐਲਾਨ ਕਰ ਦਿੱਤਾ ਹੈ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰਲਾਈਨ ਲੈਵਿਟ ਨੂੰ ਜਦੋਂ ਇਸ ਦਾਅਵੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਦਸ ਲੱਖ ਪ੍ਰਵਾਸੀਆਂ ਨੂੰ ਡਿਪੋਰਟ ਕੀਤਾ ਜਾ ਚੁੱਕਾ ਹੈ, ਜਦਕਿ ਦੋ ਮਿਲੀਅਨ ਡਾਲਰ ਸੈਲਫ ਡਿਪੋਰਟ ਹੋ ਗਏ। Trump ਸਰਕਾਰ ਇਸ ਵੇਲੇ America ਦੀਆਂ ਗਲੀਆਂ ਵਿੱਚ ਮੌਜੂਦ ਅਪਰਾਧੀਆਂ ਨੂੰ ਕੱਢਣ ਤੇ ਜ਼ੋਰ ਦੇ ਰਹੀ ਹੈ, ਜੋ ਆਮ ਲੋਕਾਂ ਵਾਸਤੇ ਵੱਡਾ ਖਤਰਾ ਪੈਦਾ ਕਰ ਰਹੇ ਨੇ। ਉਹਨਾਂ ਅੱਗੇ ਕਿਹਾ ਕਿ ਬਾਈਡਨ ਸਰਕਾਰ ਵੇਲੇ America ਵਿੱਚ ਦਾਖਲ ਹੋਏ ਦੋ ਕਰੋੜ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨ ਮਗਰੋਂ ਹੀ ਰਾਸ਼ਟਰਪਤੀ Trump ਚੈਨ ਨਾਲ ਬੈਠਣਗੇ। ਦੱਸ ਦਈਏ ਕਿ ਇੰਡੀਆਨਾ ਦੀ ਜੇ ਕਾਉਂਟੀ ਵਿੱਚ ਸਟੇਟ ਰੋਡ ਸਤਾਹਠ ਤੇ ਵਾਪਰੇ ਦਿਲ ਕੰਬਾਊ ਹਾਦਸੇ ਦੌਰਾਨ ਤੀਹ ਸਾਲ ਦੇ ਬੇਕਜ਼ਾਨ ਬੇਸ਼ਕੇਵ ਨੇ ਗੱਡੀਆਂ ਦੀਆਂ ਲੰਮੀਆਂ ਕਤਾਰਾਂ ਹੋਣ ਦੇ ਬਾਵਜੂਦ ਆਪਣੇ ਟਰੱਕ ਦੀ ਰਫ਼ਤਾਰ ਨਾ ਤਾਂ ਘਟਾਈ ਤੇ ਇੱਕ ਵੈਨ ਨੂੰ ਟੱਕਰ ਮਾਰ ਦਿੱਤੀ। ਵੈਨ ਵਿੱਚ ਪੰਦਰਾਂ ਜਣੇ ਸਵਾਰ ਸਨ, ਜਿਨ੍ਹਾਂ ਵਿੱਚੋਂ ਚਾਰ ਮੌਕੇ ਤੇ ਹੀ ਦਮ ਤੋੜ ਗਏ, ਜਦਕਿ ਦੋ ਨੂੰ ਗੰਭੀਰ ਹਾਲਤ ਵਿੱਚ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਆਈਸ ਵੱਲੋਂ ਵੀਰਵਾਰ ਨੂੰ ਜਾਰੀ ਬਿਆਨ ਵਿੱਚ ਕਿਹਾ ਗਿਆ ਹੈ ਕਿ ਬੇਸ਼ਕੇਵ ਵਿਰੁੱਧ ਇਮੀਗ੍ਰੇਸ਼ਨ ਕਾਰਵਾਈ ਸ਼ੁਰੂ ਕਰਦਿਆਂ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ।